ਸਰਪੰਚ ਸਾਹਿਬ, ਅੱਜ ਦਾ ਜਿਹੜਾ ਫੰਕਸ਼ਨ ਕਰਾਇਆ ਤੁਸੀਂ, ਪਹਿਲੀ ਵਾਰ ਕਰਾਇਆ, ਤੇ ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿੰਨੇ ਕੁ ਇੱਥੇ ਲੋਕ ਇਕੱਠੇ ਹੋਏ, ਕਿੰਨੀਆਂ ਭੈਣਾਂ ਪਿੰਡ ਦੀਆਂ, ਹੋਰ ਕਿਹੜੇ ਕਿਹੜੇ ਇੱਥੇ ਜਿਹੜੇ ਸਿਆਸੀ ਲੋਕ ਆਏ ਜਾਂ ਹੋਰ ਜਿਹੜੇ ਕਲਾਕਾਰ ਕਿੰਨੇ ਕੁ ਆਏ, ਉਹਨਾਂ ਦੇ ਸਾਰਿਆਂ ਦਾ ਨਾਮ ਬੋਲਦੇ, ਕਿਵੇਂ ਕਿਵੇਂ ਪ੍ਰਬੰਧ ਸੀਗਾ।
ਜੇ ਤੁਸੀਂ ਇਕੱਠ ਦੀ ਗੱਲ ਕਰ ਰਹੇ ਹੋ ਤਾਂ ਲਗਭਗ ਸਾਡੇ ਪਿੰਡ ਦੀ 1000 ਵੋਟ ਹੈ। ਮੇਰੇ ਖਿਆਲ ਦੇ ਵਿੱਚੋਂ 600 ਲੇਡੀਜ਼ ਹੋਣੇ ਸਮੇਤ ਬੱਚੀਆਂ ਨੇ, ਲਗਭਗ 500-600 ਲੇਡੀਜ਼ ਦਾ ਇਕੱਠ ਸੀਗਾ। ਤੁਸੀਂ ਆਪ ਦੇਖਿਆ, ਕਵਰਿੰਗ ਵੀ ਕਰੀ ਹੈ। ਤੇ ਸਿਆਸੀ ਤੌਰ ਤੇ ਜੇ ਗੱਲ ਕਰੀਏ, ਸਿਆਸੀ ਤੌਰ ਤੇ ਮੈਡਮ ਸਬੀਨਾ ਅਰੋੜਾ, ਮੰਤਰੀ ਅਮਨ ਅਰੋੜਾ ਜੀ ਦੇ ਵਾਈਫ, ਉਹ ਹਾਜ਼ਰੀ ਲਵਾ ਕੇ ਗਏ ਨੇ, ਨੱਚ ਕੇ ਗਏ ਨੇ, ਬੋਲੀਆਂ ਪਾ ਕੇ ਗਏ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਛੋਟੇ ਜਿਹੇ ਸੱਦੇ ਤੇ ਆਏ ਨੇ। ਇਹ ਜੋ ਪ੍ਰਬੰਧ ਕੀਤਾ ਗਿਆ ਹੈ ਤੀਆਂ ਕਰਵਾਉਣ ਦਾ, ਇਹ ਸਾਡੀ ਸਮੂਹ ਪੰਚਾਇਤ ਸਰਪੰਚ ਜਸਪ੍ਰੀਤ ਕੌਰ ਵੱਲੋਂ, ਲਖਵਿੰਦਰ ਸਿੰਘ ਮਿਸਾਲ ਵੁੱਡਵਰਕ ਸਾਹਿਬ ਲੌਂਗੋਵਾਲ ਵੱਲੋਂ ਤੇ ਮਨੀ ਬਲਾਕ ਪ੍ਰਧਾਨ ਵੱਲੋਂ ਤੇ ਹੋਰ ਮੇਰੇ ਪਰਮ ਮਿੱਤਰ ਬਾਹਰੋਂ ਅੰਦਰੋਂ ਆਏ ਨੇ, ਉਹਨਾਂ ਵੱਲੋਂ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਚਮਕੌਰ ਸਿੰਘ ਜੋਸਨ ਰਿਸੋਰਟ ਦਾ ਸ਼ੇਰੋਂ, ਉਹਨਾਂ ਦਾ ਬਹੁਤ ਸਹਿਯੋਗ ਰਿਹਾ, ਖਾਣ ਦਾ ਪ੍ਰਬੰਧ ਸਾਰਾ ਉਹਨਾਂ ਦਾ ਸੀਗਾ ਤੇ ਹੋਰ ਮੇਰੇ ਪਰਮ ਮਿੱਤਰ ਬਹੁਤ ਜ਼ਿਆਦਾ ਪਹੁੰਚੇ ਨੇ ਸਾਰਿਆਂ ਦੇ ਹੀ। ਤੇ ਬਾਹਰੋਂ ਜੇਕਰ ਅਸੀਂ ਗੱਲ ਕਰੀਏ ਟੀਵੀ ਜਗਤ ਦੀ ਦੁਨੀਆ ਦੇ ਵਿੱਚੋਂ, ਜੋ ਅੱਜ ਕੱਲ੍ਹ ਧੂਤਾ ਹੈਗਾ, ਉਹਦੇ ਨਾਲ ਕੰਮ ਕਰਨ ਵਾਲੀ ਜਿੰਨੀਆਂ ਵੀ ਲੇਡੀਜ਼ ਨੇ, ਉਹ ਉਹਨਾਂ ਦੇ ਉਹ ਪ੍ਰੋਗਰਾਮ 'ਚ ਕੰਮ ਕਰਦੇ ਨੇ, ਉਹ ਸਾਰੀਆਂ ਲੇਡੀਜ਼ ਪਹੁੰਚੀਆਂ ਨੇ। ਤੇ ਇਹ ਬਾਕੀ ਤੁਸੀਂ ਦੇਖ ਲਓ, ਜਿਹੜੀ ਮੈਨੇਜਮੈਂਟ ਕਰੀ ਸੀਗੀ ਉਹਦਾ ਬੌੜ, ਬ੍ਰੈਡ, ਗੁਲਾਬ ਜਾਮਣ, ਮਿੱਠਾ ਪਾਣੀ, ਚਾਹ, ਇਸ ਤਰ੍ਹਾਂ ਦੇ ਸਿਸਟਮ ਸੀਗਾ ਜੀ, ਸਾਰਾ ਚਲਾਇਆ ਵਧੀਆ। ਤੇ ਅਸੀਂ ਵੀ ਚਾਹੁੰਦੇ ਵੀ ਇੱਕ ਦੋ ਕਮੀਆਂ ਰਹਿ ਜਾਂਦੀਆਂ ਨੇ ਪਹਿਲੀ ਵਾਰ ਪ੍ਰੋਗਰਾਮ ਕਰਨ ਦੇ ਵਿੱਚ, ਅਗਲੀ ਵਾਰ ਹੋਰ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਲੱਖੀ ਜੀ, ਪਹਿਲਾਂ ਤਾਂ ਵਧਾਈਆਂ ਅੱਜ ਦੇ ਪ੍ਰੋਗਰਾਮ ਦੀਆਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ।
ਵਧੀਆ ਉਪਰਾਲਾ ਕੀਤਾ, ਬੱਚਿਆਂ ਨੂੰ ਜੋੜਿਆ ਨਾਲ, ਹਨਾ?
ਹਾਂਜੀ।
ਤੇ ਵਧੀਆ ਕੰਮ ਕਰਿਆ। ਜੇ ਰੱਬ ਨੇ ਤੁਹਾਨੂੰ ਕਿਰਤ ਦੇ ਵਿੱਚੋਂ ਕੁਝ ਦਿੱਤਾ ਹੈ, ਤਾਂ ਕਰਨਾ ਚਾਹੀਦਾ ਹੈ, ਹਨਾ?
ਹਾਂਜੀ। ਜੀ।
ਦੱਸੋ ਤੁਸੀਂ ਆਪਦੇ ਮੂੰਹੋਂ।
ਬਸ ਆਪਦੇ ਮੂੰਹੋਂ ਤਾਂ ਇਹ ਹੈ ਜੀ ਵੀ ਅਸੀਂ ਇਕੱਠ ਘੱਟ ਸੋਚਿਆ ਸੀਗਾ ਵੀ ਚਲੋ ਮੇਨ ਮੇਨ ਬੰਦੇ ਆਉਣਗੇ, ਪਰ ਰਿਸ਼ਤੇਦਾਰੀਆਂ 'ਚ ਵੀ ਸਾਡੇ ਜਿਹੜੇ ਲੇਡੀਜ਼ ਨੇ ਉਹ ਉਰੇ ਆਏ ਜੀ। ਸਾਡੇ ਜਿਹੜੇ ਭੈਣਾਂ ਸੀ, ਸਾਰੇ ਰਿਸ਼ਤੇਦਾਰੀ 'ਚੋਂ ਭੂਆ ਸਾਰੇ ਉਰੇ ਪਹੁੰਚੇ ਸੀ, ਉਹਨਾਂ ਦਾ ਉਰੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੇ ਸਾਡਾ ਸਹਿਯੋਗ ਆ, ਸਾਡੇ ਸਰਪੰਚ ਸਾਹਿਬ ਹੋ ਗਏ, ਮਨੀ ਬਲਾਕ ਪ੍ਰਧਾਨ ਹੋ ਗਿਆ, ਮੈਂਬਰ ਸਾਹਿਬਾਨ ਹੋ ਗਏ, ਸਰਪੰਚਨੀ ਜਸਪ੍ਰੀਤ ਕੌਰ ਹੋ ਗਈ, ਇਹਨਾਂ ਦੇ ਸਹਿਯੋਗ ਨਾਲ ਸਾਡੇ ਪਿੰਡ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਪੂਰਾ ਵਧੀਆ ਨੇਪਰੇ ਚੜ੍ਹਿਆ ਜੀ।
ਹੁਣ ਹੋਰ ਕੋਈ ਕਹਿਣਾ ਚਾਹੁੰਦੇ ਹੋ ਵੀ ਲੋਕਾਂ ਨੂੰ ਕਰਨਾ ਚਾਹੀਦਾ ਏਦਾਂ?
ਹਾਂਜੀ, ਹਾਂ ਹਾਂ, ਕਰੋ ਜੀ ਵਧੀਆ। ਜਿਵੇਂ ਹੁਣ ਸਾਡੇ ਅਸੀਂ ਮਿਲਦੇ ਰਹਿੰਦੇ ਹਾਂ ਯੂਟਿਊਬਰਾਂ ਨਾਲ, ਸਾਰਿਆਂ ਨਾਲ। ਸਾਡੇ ਇੱਕ ਬੋਲ ਤੇ ਆਪਣੇ ਗੁਰਪ੍ਰੀਤ ਦੋਸਾਂਝ ਜੀ, ਆਪਣੀ ਪ੍ਰਵੀਨ ਮੈਡਮ ਭਵਾਨੀਗੜ੍ਹ ਬਹੁਤ ਮਸ਼ਹੂਰ ਨੇ, ਜਿਵੇਂ ਮਰਜ਼ੀ ਆਏ ਵਿਚਾਰੇ ਟਾਈਮ ਕੱਢ ਕੇ ਆਏ ਸਾਡੇ ਵਾਸਤੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।